ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ। ਫਿਰ ਤਾਂ ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ। ਫਿਰ ਤਾਂ ਭਲੇ ਹੀ ਭਲੇ ਦਿਨ, ਮੇਲਾ ਹੋਇਆ ਸਾਧੂ, ਫਿਰ ਤਾਂ ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂ, ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ, ਮੇਲਾ ਹੋਇਆ ਜੀ। ਨਾਨਕ ਸੋਈ ਦਿਨ ਸੁ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭੁਲੇਰੀ ਰੁੱਤ। ਸੋ ਜਿਸ ਦਿਨ ਵਿੱਚ, ਜਿਸ ਰਾਤ ਵਿੱਚ ਪ੍ਰਮਾਤਮਾ ਯਾਦ ਆਉਂਦਾ, ਉਹੀ ਦਿਨ ਚੰਗਾ, ਉਹੀ ਰਾਤ ਚੰਗੀ। ਨਾਨਕ ਸੋਈ, ਮਹਾਰਾਜ ਸਮਝਾ ਰਹੇ ਆ, ਕਹਿੰਦੇ ਨਾਨਕ ਸੋਈ ਦਿਨ ਸੁ ਸੁਹਾਵੜਾ, ਕਹਿੰਦੇ ਉਹ ਤਾਂ ਬਹੁਤ ਸੁਹਾਵੜਾ ਹੈ ਉਹ ਦਿਨ ਤੇ ਰਾਤ, ਜਦੋਂ ਪ੍ਰਮਾਤਮਾ ਦਾ ਚੇਤਾ ਆਵੇ, ਉਹਦਾ ਭੈ ਤੇ ਪ੍ਰੇਮ ਹਮੇਸ਼ਾ ਮਨ 'ਚ ਵਸਿਆ ਰਵੇ, ਕਹਿੰਦੇ ਉਹ ਦਿਨ ਰਾਤ ਚੰਗੇ। ਨਾਨਕ ਸੋਈ ਦਿਨ ਸੁਹਾ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ। ਕਹਿੰਦੇ ਜਦੋਂ ਪ੍ਰਮਾਤਮਾ ਭੁੱਲ ਗਿਆ, ਅਕਾਲ ਪੁਰਖ ਪਰਮੇਸ਼ਰ ਭੁੱਲ ਗਿਆ, ਸੋ ਫਿਰ ਜਦੋਂ ਪਰਮੇਸ਼ਰ ਨੂੰ ਭੁੱਲ ਜਾਂਦਾ ਬੰਦਾ, ਫਿਰ ਹੀ ਮਾੜੇ ਕਰਮ ਕਰਦਾ। ਸੋ ਜਿਹਨੂੰ ਪਰਮੇਸ਼ਰ ਯਾਦ ਰਵੇ, ਉਹ ਮਾੜਾ ਕਰਮ ਕਿਵੇਂ ਕਰ ਸਕਦਾ? ਸੋ ਜਿਹੜਾ ਹਮੇਸ਼ਾ ਪਰਮਾਤਮਾ ਨੂੰ ਅੰਗ ਸੰਗ ਸਮਝਦਾ, ਉਹ ਕਦੀ ਮਾੜਾ ਨਹੀਂ ਕਰ ਸਕਦਾ। ਮਾੜਾ ਕਰਦਾ ਹੀ ਉਹ ਜਿਹੜਾ ਪਰਮੇਸ਼ਰ ਨੂੰ ਆਪਣੇ ਤੋਂ ਦੂਰ ਸਮਝ ਬਹਿੰਦਾ, ਤੇ ਜਦੋਂ ਭੁੱਲ ਜਾਂਦਾ ਹੈ ਪਰਮੇਸ਼ਰ ਨੂੰ, ਸੋ ਫਿਰ ਬੰਦਾ ਮਾੜਿਆਂ ਕੰਮਾਂ 'ਚ ਗਰਕ ਜਾਂਦਾ। ਤੇ ਮਹਾਰਾਜ ਸਮਝਾਉਂਦੇ, ਨਾਨਕ ਸੋਈ ਦਿਨ ਸੁ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭੁਲੇਰੀ ਰੁੱਤ। ਕਹਿੰਦੇ ਉਹ ਤੇ ਸਮਝ ਲੈ ਤੇਰੇ ਵਾਸਤੇ ਰੁੱਤ ਹੀ ਬੜੀ ਮਾੜੀ, ਉਹ ਦਿਨ ਵੀ ਤੇਰੇ ਵਾਸਤੇ ਮਾੜਾ, ਉਹ ਰਾਤ ਵੀ ਮਾੜੀ, ਉਹ ਪਲ, ਉਹ ਘੜੀਆਂ, ਉਹ ਸਮਾਂ ਤੇਰੇ ਵਾਸਤੇ ਕਹਿੰਦੇ ਬੜਾ ਮਾੜਾ ਜਦੋਂ ਪਰਮੇਸ਼ਰ ਤੈਨੂੰ ਭੁੱਲ ਜੇ। ਸੋ ਜਦੋਂ ਕਹਿੰਦੇ ਗੁਰੂ ਵੱਲ ਤੇਰੀ ਪਿੱਠ ਹੋ ਜੇ ਤੇ ਉਹ ਕਰਮ ਕਰ ਜੇ ਜਿਹੜੇ ਗੁਰੂ ਨੂੰ ਜਮਾਂ ਹੀ ਨਹੀਂ ਭਾਉਂਦੇ, ਸੋ ਕਹਿੰਦੇ ਉਹ ਦਿਨ ਤੇਰੇ ਵਾਸਤੇ ਮਾੜਾ ਹੈ। ਪਰ ਜਦੋਂ ਤੈਨੂੰ ਪਰਮੇਸ਼ਰ ਯਾਦ ਰਵੇ, ਸੋ ਕਹਿੰਦੇ ਉਹ ਸਮਾਂ ਚੰਗਾ ਹੀ ਚੰਗਾ ਹੈ, ਭਾਵੇਂ ਦਿਨ ਹੈ ਤੇ ਭਾਵੇਂ ਰਾਤ ਹੈ, ਭਾਵੇਂ ਜਿਹੜਾ ਮਰਜ਼ੀ ਵਾਰ ਹੋਵੇ, ਭਾਵੇਂ ਜਿਹੜਾ ਮਰਜ਼ੀ ਸਾਲ ਹੋਵੇ, ਸੋ ਉਹ ਸਮਾਂ ਚੰਗਾ ਹੀ ਚੰਗਾ, ਉਹ ਮਾੜਾ ਨਹੀਂ। ਮਾੜਾ ਸਮਾਂ ਉਹੀ ਹੈ ਜਦੋਂ ਪਰਮੇਸ਼ਰ ਭੁੱਲੇ ਤੇ ਗੁਰੂ ਵੱਲ ਆਪਣੀ ਪਿੱਠ ਹੋ ਜੇ। ਸੋ ਆਓ, ਇਹ ਕਿਰਪਾ ਕਦੋਂ ਹੁੰਦੀ ਜੇ ਸਾਧੂਆਂ ਦਾ ਸੰਗ ਕਰਦੇ ਰਹੀਏ। ਸੋ ਗੁਰੂ ਪਿਆਰਿਓ, ਸੋ ਫਿਰ ਹਮੇਸ਼ਾ ਜਿਹੜਾ ਮਨ ਹੈ ਉਹ ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ, ਪਰਮੇਸ਼ਰ ਦਾ ਹਮੇਸ਼ਾ ਚੇਤਾ ਰਹਿੰਦਾ। ਸੋ ਜਿਹੜਾ ਪਰਮੇਸ਼ਰ ਦਾ ਹਮੇਸ਼ਾ ਚੇਤਾ ਕਰਦਾ ਹੈ, ਉਹਦਾ ਸਿਮਰਨ ਕਰਦਾ ਹੈ, ਸੋ ਕਦੀ ਮਾੜੇ ਪਾਸੇ ਨਹੀਂ ਜਾਂਦਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।